ਜੇਕਰ ਤੁਸੀਂ ਸਾਡੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤਾਂ ਲਾਲ ਬਟਨ ਨੂੰ ਸਬਸਕ੍ਰਾਈਬ ਵਾਲੇ ਨੂੰ ਦਬਾ ਦਿਓ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਉਹ ਤੁਹਾਡੇ ਤੱਕ ਬਹੁਤ ਹੀ ਜਲਦੀ ਪਹੁੰਚ ਜਾ ਸਕੇ। ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ।
ਵਗਦੀ ਸੀ ਰਾਹ ਵਿੱਚ ਰਾਹ ਵਿੱਚ ਸੁੱਟਦੀ ਕਲੀਰੇ ਵੇ, ਉਦੋਂ ਨਾ ਬੋਲਿਆ ਚੜਾਵੇ ਜਦ ਕੋਲੇ ਸੀ ਵੀਰੇ ਵੇ। ਦੰਦ ਵਾਲਿਆ ਗੀਤ ਕੋਈ ਗਾ ਲਿਆ ਵਿੱਚ ਨੀ ਕਰੀ ਜਣਾ ਦੇ। ਨਿੰਮੀ ਨਿੰਮੀ ਪੈਂਦੀ ਸੀ ਫੁਹਾਰ ਨੀ ਮਾਏ, ਨਿੰਮੀ ਨਿੰਮੀ, ਨਿੰਮੀ ਨਿੰਮੀ ਪੈਂਦੀ ਸੀ ਫੁਹਾਰ, ਨਿੰਮ ਹੇਠਾਂ ਚਰਖਾ ਨੀ ਜਾਂਦੀਆਂ। ਸਹਿਜੇ ਕੱਤਣਾ ਤੇ ਨਿੰਮਾ ਨਿੰਮਾ ਨੱਚਣਾ ਵਿੱਚ ਨੀ ਕਰੀ ਜਾਣਾ ਦੇ। ਸਹਿਜੇ ਕੱਤਣਾ ਤੇ ਨਿੰਮਾ ਨਿੰਮਾ ਨੱਚਣਾ ਵਿੱਚ ਨੀ ਕਰੀ ਜਾਣਾ ਦੇ। ਸਹਿਜੇ ਕੱਤਣਾ ਤੇ ਨਿੰਮਾ ਨਿੰਮਾ ਨੱਚਣਾ ਵਿੱਚ ਨੀ ਕਰੀ ਜਾਣਾ ਦੇ। ਹੱਥ ਪੂਣੀਆਂ ਟਾਕ ਤੇ ਚਰਖਾ ਤਾਰੀ ਤਾਰੀ ਕੱਤਣ ਚੱਲੀ। ਹੱਥ ਪੂਣੀਆਂ ਟਾਕ ਤੇ ਚਰਖਾ ਤਾਰੀ ਤਾਰੀ ਕੱਤਣ ਚੱਲੀ। ਹੱਥ ਪੂਣੀਆਂ ਟਾਕ ਤੇ ਚਰਖਾ ਤਾਰੀ ਤਾਰੀ ਕੱਤਣ ਚੱਲੀ। ਕਿੱਕਰ ਦਾ ਮੈਂ ਚਰਖਾ ਨੀ ਮਾਏ, ਕਿੱਕਰ ਦਾ ਮੈਂ ਚਰਖਾ ਨੀ ਮਾਏ, ਟਾਹਲੀ ਦਾ ਬਣਵਾ ਦੇ ਨੀ। ਹਾਣ ਮੇਰੇ ਦੀਆਂ ਕੱਤ ਕੇ ਸੋਹਣੀਆਂ, ਹਾਣ ਮੇਰੇ ਦੀਆਂ ਕੱਤ ਕੇ ਸੋਹਣੀਆਂ, ਮੈਨੂੰ ਨੀਂਦ ਨਾ ਆਵੇ, ਚਰਖਾ ਚੰਦਰਾ। ਮੇਰੀ ਨੀਂਦ ਉਡਾਵੇ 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 ਚਰਖਾ ਚੰਦਰਾ। ਸੁੱਟੇ ਦਾ ਕਲੇਰੀਆ ਮੋਰਾ ਕੱਤਣੀ ਦੀ।
ਮੋਰਾਂ ਵਾਲਾ ਰੱਥ ਪੱਕੇ ਬਾਲਦਾਂ ਦੀ ਜੋੜੀ, ਮੋਰਾਂ ਵਾਲਾ ਰੱਥ ਪੱਕੇ ਬਲਦਾਂ ਦੀ ਜੋੜੀ, ਉੱਤੇ ਲਾਲ ਬਾਗ ਪਾ ਕੇ ਆਈ ਵੇ, ਮੇਰਾ ਲੈਣ ਮੁਕਲਾਵਾ। ਪੰਜ ਭਾਦੋਂ ਨੂੰ ਆਈ ਵੇ, ਮੇਰਾ ਲੈਣ ਮੁਕਲਾਵਾ। ਪੰਜ ਭਾਦੋਂ ਨੂੰ ਆਈ ਵੇ, ਮੇਰਾ ਲੈਣ ਮੁਕਲਾਵਾ। ਪੰਜ ਭਾਦੋਂ ਨੂੰ ਆਈ ਵੇ, ਮੇਰਾ ਲੈਣ ਮੁਕਲਾਵਾ। ਕੋੜੀ ਨੇ ਮਨ ਪਤਾਸੇ ਲੱਗਦੇ ਵੇ ਚੜਿਆਂ ਦੇ, ਕੋੜੀ ਨੇ ਮਨ ਪਤਾਸੇ ਲੱਗਦੇ ਵੇ ਚੜਿਆਂ ਦੇ, ਕਿ ਚਰਖਾ ਵਿਛਣੀਏ ਤੇਰਾ ਲੋਕਾਂ ਪਾਣੇ ਕੋਲ ਫੂਕਦਾ, ਕਿ ਚਰਖਾ ਵਿਛਣੀਏ ਤੇਰਾ ਲੋਕਾਂ ਪਾਣੇ ਕੋਲ ਫੂਕਦਾ, ਤੇਰੀ ਕੱਤਣੀ ਪਰਾਠੇ ਮਾਰੇ ਕੁੜੀਆਂ ਦੇ।
ਕਾਲੀ ਬਦਲੀ ਘਟਾ ਬਣ ਛਾਈ ਬੱਲੇ, ਰੁੱਤ ਪਿਆਰ ਕਰਨ ਦੀ ਆਈ ਬੱਲੇ। ਕਿ ਸਾਉਣ ਦਾ ਮਹੀਨਾ ਆ ਗਿਆ, ਕਿ ਸਾਉਣ ਦਾ ਮਹੀਨਾ ਆ ਗਿਆ। ਤੀਆਂ ਦਾ ਤਿਉਹਾਰ, ਧੀਆਂ ਦਾ ਤਿਉਹਾਰ, ਬੀਬੀਆਂ ਅਤੇ ਬਜ਼ੁਰਗਾਂ ਦਾ ਤਿਉਹਾਰ। ਆਏ ਹੋਏ ਸਟੂਡੈਂਟਸ, ਟੀਚਰਸ, ਪ੍ਰਿੰਸੀਪਲ ਸਾਹਿਬਾਨ, ਬਜ਼ੁਰਗ ਬੀਬੀਆਂ ਭੈਣਾਂ ਦਾ ਨਿੱਘਾ ਸਵਾਗਤ ਹੈ ਜੀ ਅਤੇ ਪ੍ਰਿੰਸੀਪਲ ਮੈਡਮ ਰਜਿੰਦਰ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨਾ ਵਧੀਆ ਅਰੇਂਜਮੈਂਟ ਕਰਕੇ ਦਿੱਤਾ। ਸੋ ਗੱਲ ਚੱਲ ਰਹੀ ਹੈ ਤੀਆਂ ਦੇ ਤਿਉਹਾਰ ਦੀ। ਪੁਰਾਣੇ ਸਮਿਆਂ ਵਿੱਚ ਬਜ਼ੁਰਗਾਂ ਵਿੱਚ ਇਹ ਲੋਕ ਵਿਸ਼ਵਾਸ ਹੁੰਦਾ ਸੀ ਕਿ ਸਾਉਣ ਦੇ ਮਹੀਨੇ ਨੂੰਹ ਆਪਣੀ ਸੱਸ ਦੇ ਮੱਥੇ ਨਹੀਂ ਲੱਗਣੀ ਚਾਹੀਦੀ। ਇਹਦੇ ਪਿੱਛੇ ਇੱਕ ਖਾਸ ਧਾਰਨਾ ਹੁੰਦੀ ਸੀ ਕਿ ਉਹਨਾਂ ਸਮਿਆਂ ਵਿੱਚ ਮਕਾਨ ਕੱਚੇ ਹੁੰਦੇ ਸਨ ਤੇ ਇਸ ਮਹੀਨੇ ਮੀਂਹ ਜ਼ਿਆਦਾ ਪੈਣ ਕਰਕੇ ਮਕਾਨ ਬਹੁਤ ਜ਼ਿਆਦਾ ਚੋਂਦੇ ਹੁੰਦੇ ਸਨ। ਇਸ ਵਜ੍ਹਾ ਤੋਂ ਸੱਜ ਵਿਆਹੀ ਨੂੰਹ ਨੂੰ ਆਪਣੇ ਪੇਕੇ ਪਿੰਡ ਭੇਜ ਦਿੱਤਾ ਜਾਂਦਾ ਸੀ ਤੇ ਜਿਹੜੀ ਨੂੰਹ ਦੇ ਪੇਕੇ ਉਸ ਨੂੰ ਲੈਣ ਨਹੀਂ ਆਉਂਦੇ ਸਨ, ਉਹਦੀ ਸੱਸ ਉਸ ਨੂੰ ਤਾਨਾ ਮਾਰਦੀ ਸੀ ਕਿ ਤੈਨੂੰ ਤੀਆਂ ਨੂੰ ਲੈਣ ਨਾ ਆਏ ਨੀ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ ਨੀ ਬਹੁਤਿਆਂ ਭਰਾਵਾਂ ਵਾਲੀਏ। ਤੇ ਨੂੰਹ ਵੀ ਅੱਗੋਂ ਮਿੱਠਾ ਜਿਹਾ ਤਾਨਾ ਆਪਣੀ ਸੱਸ ਨੂੰ ਮਾਰਦੀ ਹੋਈ ਕਹਿੰਦੀ ਸੀ ਕਿ ਤੈਥੋਂ ਡਰਦੇ ਲੈਣ ਨਾ ਆਏ ਨੀ ਸੱਸੀਏ ਵੜੇਵੇਂ ਰੰਗੀਏ, ਤੈਥੋਂ ਡਰਦੇ ਲੈਣ ਨਾ ਆਏ ਨੀ ਸੱਸੀਏ ਵੜੇਵੇਂ ਰੰਗੀਏ।
ਸਾਲ ਦੇ ਬਾਰਾਂ ਮਹੀਨਿਆਂ ਵਿੱਚੋਂ ਸਿਰਫ ਇੱਕ ਸਾਉਣ ਦਾ ਮਹੀਨਾ ਹੀ ਹੈ ਜਿਸ ਨੂੰ ਪੰਜਾਬ ਦੀਆਂ ਮੁਟਿਆਰਾਂ ਵੱਲੋਂ ਵੀਰ ਕਹਿ ਕੇ ਵਡਿਆਈ ਦਿੱਤੀ ਗਈ ਹੈ। ਕਹਿੰਦੀਆਂ ਨੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਪਹਿਲੇ ਸਮਿਆਂ ਵਿੱਚ ਜਦੋਂ ਹਾੜ੍ਹ ਦਾ ਮਹੀਨਾ ਆਪਣੇ ਆਖਰੀ ਪੜਾਅ ਤੇ ਹੁੰਦਾ ਸੀ ਤਾਂ ਕੁੜੀਆਂ ਆਪਣੇ ਸਹੁਰੀਂ ਬੈਠੀਆਂ ਕੰਧਾਂ ਤੇ ਔਂਸੀਆਂ ਪਾਉਂਦੀਆਂ ਹੁੰਦੀਆਂ ਸਨ ਕਿ ਮੇਰਾ ਵੀਰ ਕਦੋਂ ਮੈਨੂੰ ਲੈਣ ਆਵੇਗਾ। ਉਹਨਾਂ ਸਮਿਆਂ ਵਿੱਚ ਗੱਡੀਆਂ ਮੋਟਰਾਂ ਨਹੀਂ ਹੁੰਦੀਆਂ ਸਨ। ਵੀਰ ਆਪਣੀਆਂ ਭੈਣਾਂ ਨੂੰ ਘੋੜਿਆਂ ਤੇ, ਬੋਤਿਆਂ ਤੇ ਜਾਂ ਪੈਦਲ ਤੋਰ ਕੇ ਲੈ ਕੇ ਆਉਂਦੇ ਸਨ। ਜਦੋਂ ਕੋਈ ਧੀ ਆਪਣੇ ਪਿੰਡ 'ਚ ਵੜਦੀ, ਉਹਨੂੰ ਆਪਣਾ ਬਚਪਨ ਤੇ ਬਚਪਨ ਦੀਆਂ ਸਹੇਲੀਆਂ ਯਾਦ ਆ ਜਾਂਦੀਆਂ।
ਫੁੱਫੜ ਦਾ ਕੀ ਹਾਲ ਆ? ਨੀ ਤੁਹਾਡੇ ਫੁੱਫੜ ਤੋਂ ਤਾਂ ਮੈਂ ਬਾਹਲੀ ਤੰਗ ਆਈ ਹੋਈ ਆ। ਹਾਏ ਮੈਂ ਮਰ ਜਾ, ਇਹੋ ਜਿਹਾ ਕੀ ਕਰਤਾ ਫੁੱਫੜ ਨੇ? ਨੀ ਤੂੰ ਸੁਣ ਲਾ, ਵਾਰੀ ਵਾਰੀ ਬਰਸੀ ਖੱਟਣ ਗਿਆ ਸੀ ਬਟੂਏ 'ਚ ਪੈਸੇ ਪਾ ਕੇ। ਫਿਰ ਤਾਂ ਲਿਆਂਦਾ ਹੂੰ ਤੇਰੇ ਲਈ ਕੁਛ। ਸਵਾਲ ਆਇਆ ਲੁਧਿਆਣੇ ਸਟੇਸ਼ਨ ਤੋਂ ਮੁੜ ਆਇਆ ਜੇਬ ਕਟਾ ਕੇ। ਲੁਧਿਆਣੇ ਸਟੇਸ਼ਨ ਤੋਂ ਮੁੜ ਆਇਆ ਜੇਬ ਕਟਾ ਕੇ। ਨੀ ਇਹ ਤਾਂ ਕੁਛ ਵੀ ਨਹੀਂ। ਨੀ ਇੱਕ ਦਿਨ ਮੈਨੂੰ ਕਹਿੰਦਾ, ਚੱਲ ਤੇਰੇ ਪੇਕੇ ਚੱਲਦੇ ਆ। ਨੀ ਮੈਂ ਤਾਂ ਭੱਜ ਭੱਜੀ ਮਾਰੀ।
ਨਾਲ ਨੀ ਬਹਿ ਗਈ ਸਾਈਕਲ ਦੇ ਪਿੱਛੇ, ਕਦੇ ਰਾਹ ਦੇ ਅੰਦਰਲੇ ਪਾਸੇ, ਕਦੇ ਰਾਹ ਦੇ ਅੰਦਰਲੇ ਪਾਸੇ, ਨੀ ਚੜਾ ਲਿਆ ਸਾਈਕਲ ਰੋੜੇ ਤੇ, ਭਾਈ ਅਸੀਂ ਤਾਂ ਦੋਵੇਂ ਡਿੱਗੇ। ਹਾਂ, ਹਾਏ ਫੁੱਫੜ, ਤੁਹਾਡਾ ਸਾਈਕਲ ਤਾਂ ਡਿੱਗਿਆ ਸੀ ਗਸ਼ਕਾ ਕੇ, ਸਹੁਰੇ ਜਾਂਦਾ ਜਾਂਦਾ ਤੁਰ ਗਿਆ ਗਿੱਟਾ ਤੁੜਾ ਕੇ, ਸਹੁਰੇ ਜਾਂਦਾ ਜਾਂਦਾ ਤੁਰ ਗਿਆ ਗਿੱਟਾ ਤੁੜਾ ਕੇ। ਨੀ ਇਹ ਤਾਂ ਫਿਰ ਬਾਹਲਿਓ ਮਾੜੀ ਹੋਈ। ਨੀ ਫੇਰ ਕਿਹੜਾ ਟਿਕਿਆ? ਨੀ ਫੇਰ ਕੀ ਕਾਰਾ ਕਰਤਾ? ਨੀ ਜਾ ਕੇ ਸਹੁਰਿਆਂ ਦੇ ਲੱਗ ਗਿਆ ਪ੍ਰਾਹੁਣਚਾਰੀ ਘੋਟਣ, ਕਹਿੰਦਾ ਮੁਰਗਾ ਲਿਆਓ, ਨਹੀਂ ਰੋਟੀ ਨਹੀਂ ਖਾਂਦਾ। ਫਿਰ ਤਾਂ ਲਿਆਤਾ ਹੋਣਾ ਮੁਰਗਾ। ਨੀ ਕਾਹਨੂੰ, ਪਹਿਲਾਂ ਇਹਨੂੰ ਮੁਰਗਾ ਬਣਾਇਆ, ਤੁਹਾਡੇ ਕੰਨ ਬਣਾ ਕੇ ਕੁੱਟਿਆ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ, ਕੁੱਟਿਆ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ, ਤੁਹਾਡਾ ਆਖੇ
ਸਾਉਣ ਮਹੀਨੇ ਤੋਂ ਪਹਿਲਾਂ ਪਿੰਡ ਵਿੱਚ ਦੂਰ ਦੁਰਾਡਿਓਂ ਕੁੜੀਆਂ ਇਕੱਠੀਆਂ ਹੋਣ ਲੱਗਦੀਆਂ ਤੇ ਇਸ ਮੌਕੇ ਦਾ ਲਾਭ ਉਠਾ ਕੇ ਵਣਜਾਰੇ ਵੀ ਆਪਣੀਆਂ ਵੰਗਾਂ ਵੇਚਣ ਆ ਜਾਂਦੇ। ਦਿਨ ਚੜ੍ਹਦੇ ਨਾਲ ਹੀ ਪਿੰਡ ਦੀਆਂ ਕੱਚੀਆਂ ਪੱਕੀਆਂ ਭੀੜੀਆਂ ਤੇ ਖੁੱਲ੍ਹੀਆਂ ਗਲੀਆਂ ਵਿੱਚ ਵਣਜਾਰੇ ਦਾ ਗੂੰਜਦਾ ਹੋਇਆ ਹੋਕਾ ਕੁੜੀਆਂ ਦੇ ਕੰਨੀਂ ਪੈ ਜਾਂਦਾ। ਵੰਗਾਂ ਚੜ੍ਹਾਉਣ, ਵੰਗਾਂ ਚੜ੍ਹਾ ਲਓ, ਕਾਲੀਆਂ ਪੀਲੀਆਂ ਵੰਗਾਂ, ਹਰੀਆਂ ਵੰਗਾਂ, ਸੂਹੀਆਂ ਵੰਗਾਂ। ਕੁੜੀਆਂ ਦਾ ਇਕੱਠ ਵਣਜਾਰੇ ਨੂੰ ਘੇਰ ਲੈਂਦਾ। ਪਰ ਉਸ ਜ਼ਮਾਨੇ ਵਿੱਚ ਲੋਕਾਂ ਕੋਲ ਪੈਸੇ ਨਾ ਹੋਣ ਕਰਕੇ ਲੋਕ ਕੋਠੀ ਵਿੱਚੋਂ ਛੰਨਿਆਂ ਨਾਲ, ਬਾਲਟੀਆਂ ਨਾਲ ਜਾਂ ਝੋਲੀਆਂ ਭਰ ਕੇ ਦਾਣੇ ਪਾ ਦਿੱਤੇ ਜਾਂਦੇ। ਕੁੜੀਆਂ ਫਿਰ ਵੰਗਾਂ ਚੜ੍ਹਾ ਲੈਂਦੀਆਂ ਤੇ ਵੰਗਾਂ ਚੜ੍ਹਾਉਂਦੇ ਸਮੇਂ ਜੇ ਕੋਈ ਚੂੜੀ ਟੁੱਟ ਜਾਂਦੀ ਤਾਂ ਇਹ ਭੋਲੀਆਂ ਕੁੜੀਆਂ ਚੂੜੀ ਦਾ ਟੋਟਾ ਚੁੱਕ ਕੇ ਆਪਣੇ ਹੱਥ ਤੇ ਰੱਖ ਕੇ ਭੰਨ ਕੇ ਆਪਣੇ ਮਾਹੀ ਦਾ ਪਿਆਰ ਦੇਖਦੀਆਂ।
ਸ਼ੀਸ਼ਿਆਂ ਵਾਲੀ ਪੱਖੀ ਢੋਲਣਾ ਵੇ, ਮੈਂ ਤਾਂ ਰੀਝਾਂ ਨਾਲ ਸਾਂਭ ਸਾਂਭ ਰੱਖੀ, ਢੋਲਣਾ ਵੇ ਤੂੰ ਤਾਂ ਗੜਵਾ ਮੈਂ ਤੇਰੀ, ਢੋਲ ਢੋਲਣਾ ਵੇ ਪੱਖੀ ਚੱਲਾਂ ਦਾ ਛਣ ਕਰ ਛਣ ਛਣ ਛਣ, ਢੋਲ ਢੋਲਣਾ ਵੇ ਪੱਖੀ ਚੱਲਾਂ ਦਾ ਛਣ ਕਰ, ਢੋਲ ਢੋਲਣਾ ਵੇ ਪੱਖੀ ਚੱਲਾਂ ਦਾ ਛਣ ਕਰ, ਢੋਲ ਢੋਲਣਾ ਵੇ ਪੱਖੀ ਚੱਲਾਂ ਦਾ ਛਣ ਕਰ, ਢੋਲ ਢੋਲਣਾ। ਰੋਟੀ ਲੈ ਕੇ ਗਈ ਸਾਂ ਮਰੂਦਾਂ ਵਾਲੇ ਬਾਗ ਮੈਂ, ਰੋਟੀ ਲੈ ਕੇ ਗਈ ਸਾਂ ਮਰੂਦਾਂ ਵਾਲੇ ਬਾਗ ਮੈਂ, ਝੰਡਾ ਮੇਰਾ ਰਹਿ ਗਿਆ ਮਰੂਦਾਂ ਵਾਲੇ ਬਾਗ ਮੈਂ, ਨਾਲ ਦਾ ਬਟੋਲੇ ਜਾ ਵੇ ਬਟੋਲੇ, ਮਾਹੀ ਮੇਰਾ ਡਰਦਾ ਮਸਾਲ।
ਸੱਸ ਵੀ ਲੜਦੀ, ਸਹੁਰਾ ਵੀ ਘੂਰਦਾ, ਮਾਹੀ ਮੇਰਾ ਲੜਦਾ। ਸੋਹਣਾ ਸੋਹਣਾ ਕਰਦੀ ਜੱਗ ਦਾ, ਸੋਹਣਾ ਸੋਹਣਾ ਕਰਦੀ ਜੱਗ ਦਾ, ਕੱਪੜੇ ਕੱਤ ਵਿਖਾਵਾਂ ਨੀ। ਚਿੱਟਾ ਕੁੜਤਾ ਹਰਾ ਚਾਦਰਾ, ਚਿੱਟਾ ਕੁੜਤਾ ਹਰਾ ਚਾਦਰਾ, ਰੌਣਕਾਂ ਤੇਰੇ ਰੰਗਾਂ ਵਿੱਚ ਦਰਿਆਵਾਂ ਦੇ, ਕਾਗਜ਼ ਬਣ ਬਣ ਕਰਦਾ ਵਿੱਚ ਦਰਿਆਵਾਂ ਦੇ।
ਪਿਛਲੇ ਵੀਹ ਸਾਲਾਂ ਤੋਂ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਲੜਕੀਆਂ ਲਈ ਇੱਕੋ ਇੱਕ ਮਾਨਤਾ ਪ੍ਰਾਪਤ ਵੋਕੇਸ਼ਨਲ ਐਜੂਕੇਸ਼ਨਲ ਸਕੂਲ ਸ਼ਾਨੇ ਦੁਆਬਾ ਵੋਕੇਸ਼ਨਲ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ, ਜਿੱਥੇ ਲੜਕੀਆਂ ਨੂੰ cutting, tailoring, fashion designing, dress designing ਅਤੇ ਕੰਪਿਊਟਰ ਦੇ ਸਾਰੇ ਕੋਰਸਿਸ, ਟੈਲੀ, ਅਕਾਊਂਟ ਅਤੇ ਹੋਰ ਸਾਰੇ ਕੋਰਸ ਜਿਹੜੇ ਨੇ ਖੁੱਲੀ ਹਵਾਦਾਰ ਬਿਲਡਿੰਗ ਵਿੱਚ ਕਰਵਾਏ ਜਾਂਦੇ ਹਨ। ਅਤੇ ਇਹਦੇ ਨਾਲ ਹੀ ਬਿਊਟੀਸ਼ਨ ਦੇ ਸਾਰੇ ਜਿਹੜੇ ਕੋਰਸ ਨੇ, ਅਹ ਜਿਵੇਂ ਕਿ basic modern beautician, hair makeup, nail extension, nail art, ਮਹਿੰਦੀ ਅਤੇ ਬਿਊਟੀਸ਼ਨ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਕੋਰਸ ਕਰਵਾਇਆ ਜਾਂਦਾ ਹੈ ਤੇ ਨਾਲ ਉਹਨਾਂ ਨੂੰ ਵਿਦੇਸ਼ਾਂ ਵਿੱਚ ਮਾਨਤਾ ਪ੍ਰਾਪਤ, ਦੇਸ਼ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਤੋ ਜਲਦੀ ਸੰਪਰਕ ਕਰੋ। ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ ਵਿੱਚ ਦਾਖਲਾ ਸ਼ੁਰੂ ਹੈ। ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ, ਉੱਥੇ ਦਾਖਲਾ ਜ਼ਰੂਰ ਦਿਵਾਓ। ਫੋਨ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਸੌ ਇਕਵੰਜਾ।
ਤੀਆਂ ਦੇ ਆਖਰਲੇ ਦਿਨ ਇਹ ਇੱਕ ਮੇਲੇ ਦਾ ਰੂਪ ਲੈ ਲੈਂਦਾ ਸੀ। ਕੁੜੀਆਂ ਦਾ ਇਕੱਠ ਜ਼ਿਆਦਾ ਵੱਧ ਜਾਂਦਾ ਸੀ। ਕੁੜੀਆਂ ਕਈ ਤਰ੍ਹਾਂ ਦੇ ਰੰਗ ਤਮਾਸ਼ੇ ਕਰਦੀਆਂ ਅਤੇ ਮੇਲਾ ਖਤਮ ਹੋਣ ਤੋਂ ਪਹਿਲਾਂ ਕੁੜੀਆਂ ਵੱਲੋਂ ਬੱਲੋਂ ਵੀ ਪਾਈ ਜਾਂਦੀ ਸੀ। ਕਹਿੰਦੇ ਨੇ ਜੇ ਬੱਲੋਂ ਨਹੀਂ ਪਾਈ ਤਾਂ ਤੀਆਂ ਅਧੂਰੀਆਂ ਮੰਨੀਆਂ ਜਾਂਦੀਆਂ ਸਨ। ਤੀਆਂ ਦੇ ਆਖਰੀ ਦਿਨ ਕੁੜੀਆਂ ਦਾ ਜੋਸ਼ ਵੀ ਸਿਖਰ 'ਤੇ ਹੁੰਦਾ ਸੀ ਅਤੇ ਮਨ ਦੇ ਵਿੱਚ ਇੱਕ ਦਰਦ ਵੀ ਝਲਕ ਰਿਹਾ ਹੁੰਦਾ ਸੀ ਕਿ ਇਸ ਤੋਂ ਬਾਅਦ ਫਿਰ ਸਹੁਰਿਆਂ ਦੇ ਪਿੰਡ ਨੂੰ ਤੁਰਨ ਦੀ ਤਿਆਰੀ ਹੋ ਜਾਣੀ ਹੈ। ਇੱਕ ਦੂਜੀ ਨੂੰ ਫਿਰ ਮਿਲਣ ਦੇ ਵਾਅਦੇ ਕਰਦੀਆਂ ਹੋਈਆਂ ਭਰੇ ਹੋਏ ਮਨ ਦੇ ਨਾਲ ਬੋਲੀ ਪਾਉਂਦੀਆਂ ਅਤੇ ਕਹਿੰਦੀਆਂ, ਤੀਆਂ ਤੀਜ ਦੀਆਂ ਵਰੇ ਦਿਨਾਂ ਨੂੰ ਫੇਰ। ਇਹ ਹੋਕਾ ਜਿਹਾ ਹੌਂਕਾ ਜਿਹਾ ਲੈ ਕੇ ਕੁੜੀਆਂ ਤੀਆਂ ਸਮਾਪਤ ਕਰ ਦਿੰਦੀਆਂ ਅਤੇ ਆਪਣੇ ਘਰਾਂ ਨੂੰ ਚਲੀਆਂ ਜਾਂਦੀਆਂ।